ਬਾਬਾ ਇਹ ਰਿਕਾਰਡਿੰਗ ਤੂੰ ਸੁਣ ਲਾ ਇਹ ਸਾਰੀ ਕਰ ਲਾ ਤੇ ਸਾਰੀ ਰਿਕਾਰਡਿੰਗ ਨਾ মিডিਆ ਨੂੰ ਤੁਸੀਂ ਦੇ ਦੇਣੀ ਹੈ ਠੀਕ ਹੈ ਠੀਕ ਹੈ ਅੱਛਾ ਆਹ ਜਿਹਨਾਂ ਦੇ ਵਿੱਚ ਇਹਨਾਂ ਨੇ ਸਾਨੂੰ ਰੱਖਿਆ ਹੈ ਚਿੱਟੇ ਦਾ ਮੁੰਡੇ ਕੰਮ ਕਰਦੇ ਮਤਲਬ ਚਿੱਟੇ ਵਾਲੇ ਨੇ 40 50 50 ਕਿਲੋਆਂ ਵਾਲਿਆਂ ਦੇ ਉਹਨਾਂ ਦੇ ਪਰਚੇ ਨੇ ਠੀਕ ਹੈ ਤੇ ਬਾਕੀ ਵੀ ਯਾਰ ਭਰਾ ਤੁਹਾਡੀ ਨਸ਼ਾ ਛੱਡਣ ਵਾਲੀ ਉਹਨਾਂ ਦੀ ਚ ਲਵਾਉਣ ਵਾਲੀ ਇਹ ਤੇ ਜੇ ਕੰਮ ਤੁਹਾਡਾ ਇੱਥੇ ਕੋਈ ਨੁਕਸਾਨ ਆਏ ਠੀਕ ਹੈ ਬੇਵਾਦ ਦੋ ਸੁਪਰੀਟੈਂਟ ਤੇ ਥੱਲੇ ਵਾਲੇ ਦੋ ਸੁਪਰੀ ਨੇ ਇੱਕ ਪੰਗੂ ਏ ਤੇ ਇੱਕ ਹੋਰ ਏ ਅੱਛਾ ਤੇ ਤੁਹਾਨੂੰ ਤਾ ਦੱਸਿਆ ਕਿ ਤੁਹਾਨੂੰ ਦੱਸਿਆ ਸਾਨੂੰ ਇਹਨਾਂ ਦਾ ਕੋਈ ਡਰ ਨਹੀਂ ਮਰਨ ਮਰਾਂਉਂਦਾ ਹੀ ਗੱਲ ਸਾਫ਼ ਥੀ ਕਿ ਕੱਲ ਨੂੰ ਯਾਰ ਸਾਡਾ ਕੋਈ ਨੁਕਸਾਨ ਹੋ ਜਾਂਦਾ ਇੱਕ ਤੇ ਨੌਜੋ ਆਪ ਨੁਕਸਾਨ ਕਰਕੇ ਤੇ ਮੁੰਡਿਆਂ ਤੇ ਭਾਅ ਦੇਣਗੇ ਥੋਂ ਵਾਲਿਆਂ ਤੇ ਹਾਂ ਹਾਂ ਠੀਕ ਹੈ ਕਾਰ ਕੰਮ ਕਰਕੇ ਇਹ ਸਰਕਾਰ ਵੀ ਜ਼ਿੰਮੇਵਾਰ ਹੈ ਤੇ ਇੱਥੋਂ ਦਾ ਪ੍ਰਸ਼ਾਸਨ ਵੀ ਸਾਰਾ ਜ਼ਿੰਮੇਵਾਰ ਹੈ ਹਾਂ ਠੀਕ ਹੈ ਠੀਕ ਹੈ ਭਾਈ ਤੇ ਵੀਡੀਓ ਪਾਈ ਫਰੀਜ਼ੋਂ ਜਿੱਦਾਂ ਦੀ ਇਹ ਵੀਡੀਓ ਪਾਈ ਏ ਆਂ ਐਂਦੀ ਮਜੀਠੀਏ ਵਾਲੀ ਹਸਪਤਾਲ ਚ ਆਹੋ ਇਹ ਇਹ ਵੀ ਤੈਨੂੰ ਪਤਾ ਬਲੀ ਕਿੱਟੇ ਦਾ ਬਲੀ ਕੀ ਆ ਰਿਹਾ ਮਜੀਠੀਏ ਦੇ ਵੀ ਤੋਂਮ ਤਾਂ ਲੱਗਦੀਆਂ ਦੀਆਂ ਤੇ ਇਹਦੇ ਵੀ ਇੱਥੇ ਬੰਦੇ ਨੇ ਸਾਰੇ ਹਾਂ ਠੀਕ ਹੈ ਠੀਕ ਹੈ ਹਾਂ ਹਾਂ हां ਸਾਡੀ ਉਦਨ ਦੀ ਕੋਈ ਦਵਾਈ ਬੂਟੀ ਇਹ ਸਾਨੂੰ ਆਂਦੇ ਨੇ ਤੁਸੀਂ ਮਜੀਠੀਏ ਦੇ ਉਲਟ ਕਿਉਂ ਬੋਲੇ ਜੇ ਇਹ ਮਜੀਠੀਏ ਦੇ ਟਾਈਮ ਤੇ ਮਜੀਤ ਸਿੱਧੂ ਨਹੀਂ ਆਏ ਅੱਛਾ ਨਹੀਂ ਜੇ ਮਜੀਠਿਆ ਮਜੀਠਿਆ ਬੋਲਦਾ ਸਾਡੇ ਤੇ ਤਾਂ ਅਸੀਂ ਇਹੋ ਜਿਹੇ ਬੋਲਦੇ ਤੇ ਉਹ ਕੀ ਕਰਦਾ ਸਾਡਾ ਹੂੰ ਤਾਰਾ ਤੂੰ ਮੇਰੀ ਗੱਲ ਸਾਨੂੰ ਸਰਕਾਰਾਂ ਦੇ ਕੰਮ ਹੈ ਮੈਨੂੰ ਟਾਈਮ ਲੱਗਦਾ ਭਗਵਾਨ ਜਮਾਨ ਗੱਲ ਭਗਵਾਨ ਜਮਾਨ ਜੇਲ ਹੀ ਨਹੀਂ ਚਲਾਉਂਦਾ ਜੇਲ ਹੀ ਮਜੀਠੀਆ ਚਲਾਉਂਦਾ ਠੀਕ ਹੈ ਠੀਕ ਹੈ ਹਾਂ ਹਾਂ ਕਿ ਕਿਉਂਕਿ ਇੱਥੇ ਆਲ ਪੌਂਦੀ ਸਿਮਰਜੀਤ ਕੌਰ ਜੀ ਇਹਨਾਂ ਦੀ ਉਹ 29 ਖਾਂ ਜਿੱਤੀ ਹੈ ਹਾਂ ਠੀਕ ਆ ਠੀਕ ਆ ਹੂੰ ਹੂੰ ਉਹ ਜਿੱਤੀ ਤੇ ਉਹ ਕਿਉਂ ਦੇ ਜੇਲ੍ਹ ਮੈਨੂੰ ਦਲਾਦਾ ਉਹ ਇਹਨਾਂ ਦੇ ਪਿੱਖੂ ਨੇ ਕਿੰਨੇ ਇੱਥੇ ਮਲਾਜਮ ਨੇ ਸੁਪਰਡਿਟੈਂਟ ਨੇ ਹਾਂ ਠੀਕ ਆ ਹਾਂ ਹਾਂ ਸਾਰੇ ਇਹਨਾਂ ਦੇ ਮੂਸੇ ਇੰਤ ਪੰਥ ਨੂੰ ਤਾਦੀ ਇਹ ਗੱਲ ਦੱਸਣ ਲੱਗੇ ਆਂ ਕਿ ਕੱਲ ਨੂੰ ਸਾਡਾ ਨਕਸਾਨ ਸਿੱਧੂ ਮੂਸੇ ਵਾਲੇ ਦਾ ਨੁਕਸਾਨ ਹੋ ਗਿਆ ਜੋ ਸੱਪ ਲੰਘ ਜਾਂਦਾ ਮਗਰੋਂ ਲਕੀਰਾਂ ਕੁੱਟਣ ਦਾ ਕੋਈ ਫਾਇਦਾ ਨਹੀਂ ਹਾਂ ਠੀਕ ਆ ਠੀਕ ਆ ਵੀ ਹਾਂ ਹਾਂ ਕੱਦੇ ਦਾ ਨੁਕਸਾਨ ਹੋ ਗਿਆ ਕਈ ਨੌਜਵਾਨਾਂ ਦਾ ਨੁਕਸਾਨ ਹੋ ਗਿਆ ਹੁਣ ਇਹਨਾਂ ਨੂੰ ਇਹ ਕਿਵੇਂ ਨੂੰ ਇਹ ਵੀ ਇੱਥੇ ਗੱਲ ਸੋਹਣੇ ਨਾਲ ਦੱਸੀ ਏ ਕਹਿੰਦੇ ਕਿ ਮੰਤਰੀ ਤੈਨੂੰ ਲੋਕ ਸੁਣਦੇ ਬੜਾ ਦੂਜੇ ਨੰਬਰ ਤੇ ਬਾਬੇ ਤੋਂ ਬਾਅਦ ਤੇ ਇਹ ਚਾਹੁੰਦੇ ਨੇ ਕਿ ਮੰਤਰੀ ਦਾ ਵੀ ਨੁਕਸਾਨ ਕਰਾਇਆ ਜਾਵੇ ਇਹਨਾਂ ਦੇ ਮੰਨ ਲਓ ਇਹਨਾਂ ਦੀਆਂ ਹਾਂ ਹਾਂ ਅਮਰਤਪਾਲ ਦੀਆਂ ਬਾਹਾਂ ਆਂ ਕਟੀਆਂ ਜਾਣ ਬਾਹਾਂ ਹੀ ਆ ਸੀ ਹਾਂ ਠੀਕ ਹੈ ਠੀਕ ਹੈ ਹਾਂ ਹਾਂ ਗੱਲ ਦੇ ਮਾਤਾ ਕਹਿਣਾ ਚਾਹੁੰਦਾ ਕਿ ਜਦੋਂ ਦਾ ਮੈਂ ਅੰਮ੍ਰਿਤ ਛਕਿਆ ਹੁਣ ਮੈਂ ਅਜੇ ਤੱਕ ਉਦੋਂ ਦੀ ਗੱਲ ਨਹੀਂ ਕੀਤੀ ਮੈਂ ਕਿਹੜਾ ਮਾੜਾ ਕੰਮ ਕੀਤਾ ਸੀ ਅੰਮ੍ਰਿਤ ਹੀ ਛਕਿਆ ਸੀ ਹਾਂ ਮੈਂ ਤਾਂ ਛਕਿਆ ਚੰਗਾ ਕੰਮ ਹੀ ਕੀਤਾ ਹੈ ਭਲਾ ਹੀ ਕਰਦੇ ਆ ਆਪਾਂ ਲੋਕਾਂ ਦਾ ਮਾਤਾ ਨਾ ਮਾਤਾ ਮੈਨੂੰ ਜੇਲ੍ਹ ਦੇ ਵਿੱਚ ਛੇੜਤਾ ਬਿਨਾ ਮੰਨ ਲਓ ਵਿਰੋਧ ਤੋਂ ਮੈਨੂੰ ਪੁਲਿਸ ਵਾਲੇ ਮੈਨੂੰ ਕਹਿੰਦੇ ਸੀ ਕਿ ਤੇਰਾ ਕੋਈ ਕਸੂਰ ਨਹੀਂ ਸੀ ਅਸੀਂ ਤੈਨੂੰ ਛੱਟਿਆ ਸਾਡੇ ਤੋਂ ਗਲਤੀ ਹੋ ਗਈ ਮੈਨੂੰ ਮੂੰਹ ਵੱਡੇ ਵੱਡੇ ਅਫਸਰ ਮੈਨੂੰ ਇਹ ਗੱਲਾਂ ਕਹੀਆਂ ਕਿ ਸਾਡੇ ਤੋਂ ਗਲਤੀ ਹੋ ਗਈ ਤੇਰਾ ਕਸੂਰ ਹੀ ਕੋਈ ਨਹੀਂ ਸੀ ਹਾਂ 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 ਤੇ ਮੈਂ ਕਿਹਾ ਕਾਹ ਇੱਕ ਕਸੂਰ ਤੇ ਭਾਈ ਸਾਹਿਬ ਦਾ ਕਿਹੜਾ ਕਸੂਰ ਸੀ ਉਹ ਵੀ ਅਮਰਤੀ ਚਕਾਉਂਦਾ ਸੀ ਹਾਂ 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 ਤੇ ਪਰ ਕਿਹੜਾ ਵੀ ਮਾੜੇ ਕੰਮ ਕਰਦਾ ਹੀ ਆਈ ਤੇ ਜਿੰਨਾ ਚੰਗੇ ਕੰਮ ਕਰਦਾ ਨੌਜਵਾਨੀ ਨੂੰ ਇਹੀ ਤੋਂ ਹੁੰਦਿਆਂ ਨਾਲ ਹਾਂ ਤੇ ਇਹ ਮੌਕੇ ਤੇ ਸਾਡੇ ਨਾਲ ਤੇ ਅਸੀਂ ਤੁਹਾਨੂੰ ਵੀ ਦੱਸਣਾ ਚਾਹੁੰਨੇ ਕਿ ਇਹਨਾਂ ਨੇ ਜਿਹੜੇ ਸਾਨੂੰ ਸੇਰੀ ਸਾਹਿਬ ਦਿੱਤੇ ਨੇ ਉਹ ਇਹਨਾਂ ਨੇ ਸਾਨੂੰ ਨਿੱਕੇ ਨਿੱਕੇ ਦਿੱਤੇ ਨੇ ਅੱਛਾ ਕਾਲ ਨੂੰ ਕਲਬਾਤ ਹੋ ਗਈ ਸਾਡੇ ਕੋਲ ਹੀ ਕੁਝ ਨਹੀਂ ਅਸੀਂ ਕਰਾਂਗੇ ਕੀ ਮੰਨ ਲਓ ਸਾਡਾ ਕੋਈ ਨੁਕਸਾਨ ਹੋ ਜੀ ਉਹਨੇ 38 ਸਾਰੇ ਹੈਗੇ ਨੇ ਸਾਰੀ ਜੇਲ੍ਹ ਦੇ ਵਿੱਚ ਮਨਜੀਠੀਏ ਦੇ ਬੰਦੇ ਪੰਥ ਨੂੰ ਇਹ ਦੱਸਣਾ ਚਾਹੁੰਦੇ ਕਿ ਸਾਡੀ ਕੋਈ ਮਾਨੂੰ ਮਰਨ ਮੂਰਨ ਦਾ ਕੋਈ ਡਰ ਨਹੀਂ ਮਰਨਾਂ ਦੇ ਮਹਾਰਾਜ ਦੇ ਵਾਸਤੇ ਹਾਂ ਤੇ ਸਾਨੂੰ ਇਹ ਜਲ ਮਦਰ ਪੰਥ ਨੂੰ ਤੇ ਪਤਾ ਲੱਗੇ ਨਾ ਕਾਲ ਨੂੰ ਨੁਕਸਾਨ ਸਾਡਾ ਹੋ ਜੇ ਤੇ ਇਹ ਕਹਿ ਦੇਣ ਕਿ ਨਹੀਂ ਉਹ ਐ ਕਿਉਂ ਐ ਭਾਵੇਂ ਆਪ ਹੀ ਪ੍ਰਸ਼ਾਸਨ ਨੁਕਸਾਨ ਨਹੀਂ ਕਰ ਦਿੰਦਾ ਹੁੰਦਾ ਕੀ ਕੀ ਦਾ ਪੰਥਮਗਰ ਵਿਚਾਰਾ ਕੀ ਰੌਲਾ ਮੈਨੂੰ ਕੰਮ ਤੋਂ ਹੀ ਪਤਾ ਤੇ ਲੱਗੇ ਹੈ ਨਹੀਂ ਇਹਨਾਂ ਉਹਨਾਂ ਦੇ ਵਿੱਚ ਤੁਹਾਨੂੰ ਚਾਹੀਦਾ ਹੀ ਨਹੀਂ ਇਹਨਾਂ ਨੂੰ ਰੱਖਣਾ ਤੁਹਾਡੀ ਹੋਰ ਆਸ਼ਾ ਉਹਨਾਂ ਦੀ ਹੋਰ ਆ ਉਹਨਾਂ ਨੂੰ ਉਹਨਾਂ ਨੂੰ ਪਾਸੇ ਰੱਖਣ ਤੁਹਾਨੂੰ ਪਾਸੇ ਰੱਖਣਾ ਚਾਹੀਦਾ ਸੀਗਾ ਵੀ ਆ ਅਗਲੇ ਉਹ ਨਾ ਦੀ ਸਕੀਮ ਹੈ ਖਾਣਾ ਚੰਗੀ ਕਰਾਉਣ ਦੀ ਕਿ ਨੌਜਵਾਨਾਂ ਨੇ ਇਹਨਾਂ ਦੀ ਲੜਾਈ ਕਰਾਈਏ ਇਹ ਉਹ ਵੀ ਇਹਨਾਂ ਦੇ ਅਧਿਕਾਰ ਕੀ ਲੜ ਲੜ ਕੇ ਮਾਰਦੇ ਨੇ ਉਹਨਾਂ ਦਾ ਕੰਮ ਹੀ ਹੈ ਪ੍ਰਸ਼ਾਸਨ ਦਾ ਤੇ ਹਾਂ ਇਹ ਤਾਂ ਇਹ ਤਾਂ ਹੈ ਬਿਸ਼ੁਣ ਉਹ ਨਾ ਉਹ ਵੀ ਜਿਵੇਂ ਹੋਈ ਹੈਗੇ ਪੁੱਠੇ ਰਾਵਾਂ ਦੇ ਜਿਹੜੇ ਅਗਲੇ ਚੱਲੇ ਆ ਤੇ ਕੋਈ ਨਹੀਂ ਮਾਰਾਈ ਉਹਨਾਂ ਨੂੰ ਵੀ ਸਿੱਧਿਆਂ ਤੇ ਲਿਆਏਗਾ ਹਾਂ ਹਾਂ ਤੇ ਪੱਕੀ ਇਹ ਤੇ ਚਾਹੁੰਦੇ ਆ ਮੰਨ ਲਓ ਕਿ ਅਸੀਂ ਨਾ ਉਹਨਾਂ ਦਾ ਲੈ ਦੇ ਆਂ ਕਿ ਕੰਮ ਅਸੀਂ ਕਰਦੇ ਆਂ ਕਿ ਹੁਣ ਇੱਕੋ ਤੈਨੂੰ ਹੋਰ ਗੱਲ ਤਾਂ ਦੱਸਾਂ ਹਾਂ ਇੱਥੇ ਦੋ ਮਹੀਨਿਆਂ ਦੇ ਵਿੱਚ ਜਦੋਂ ਦੇ ਅਸੀਂ ਆਏ ਆ ਉਰੋਂ ਦੀ ਇੱਥੇ ਦੋ ਤਿੰਨ ਵਾਰ ਵੱਡੀਆਂ ਲੜਾਈਆਂ ਬਾਹਰ ਹੋਈਆਂ ਨੇ ਅੱਛਾ ਤੇ ਨੌਜਵਾਨ ਲੱਤਾਂ ਟੁੱਟੀਆਂ ਨੇ ਇੱਕ ਦੂਜੇ ਨਾਲ ਲੜ ਕੇ ਲੱਤਾਂ ਉਹਨਾਂ ਨੇ ਤੋੜੀਆਂ ਨੇ ਤੇ ਬਹੁਤ ਇੱਕ ਦੂਜੇ ਦਾ ਨਾਲ ਨੁਕਸਾਨ ਨੌਜਵਾਨਾਂ ਨੇ ਕੀਤਾ ਆਪ ਦਾ ਇੱਕ ਦੂਜੇ ਦਾ ਅੱਛਾ ਤੇ ਲੜਾਈ ਨੇ ਥੋੜੀ ਬਿਟੜਾ ਜੇਲ੍ਹ ਸੈਂਟਰ ਜੇਲ੍ਹ ਇਹਨਾਂ ਨੇ ਕਿਹਾ ਬੜੀ ਚੰਗੀ ਏ ਇੱਥੇ ਤੇ ਗੁੰਡਾਗਰਦੀ ਦਾ ਘਰ ਏ ਬਹੁਤ ਵੱਡਾ ਇਹ ਤਾਂ ਪਹਿਲਾਂ ਹੀ ਪਤਾ ਹੈ ਵੀ ਇੱਥੇ ਗੈਸਟਰੀ ਪਾਲੇ ਇਹਨਾਂ ਨੇ ਹੋਰ ਕੀ ਕੀਤਾ ਆ ਵੀ ਮਾਦਾ ਇੱਕ ਹੋਰ ਗੱਲ ਦੱਸਣਾ ਚਾਹੁੰਨੀ ਗਈ ਸਰਕਾਰ ਨੂੰ ਇਹ ਵੀ ਨਾਲ ਆ ਇਹ ਮੀਡੀਆ ਰਾਹੀਂ ਬੇਨਤੀ ਕਰਨਾ ਚਾਹੁੰਦੇ ਕਿ ਸਾਨੂੰ ਫਰੀਦਕੋਟ ਮੁਕਸਰ ਮੰਨ ਲਓ ਕਿ ਹੋਰ ਜੇਲ੍ਹਾਂ ਜਿਹੜੀਆਂ ਹੈ ਉਹਨਾਂ ਦੇ ਵਿੱਚ ਸਾਨੂੰ ਸ਼ਿਫਟ ਕੀਤਾ ਜਾਵੇ ਕਿ ਕਿਉਂ ਇਹ ਉਧਰ ਠੀਕ ਹੈਗੇ ਸਾਡੇ ਬੰਦੇ ਵੀ ਨੇ ਹੁਣ ਅੰਬਰਸਰ ਵੀ 30 ਸਾਡੇ ਨੌਜਵਾਨ ਉੱਥੇ ਬੰਦ ਨੇ ਹਾਂ ਤੇ ਜੇ ਸਾਡੀ ਉੱਥੇ ਕੀਤਾ ਜਦੋਂ ਇੱਥੇ ਨਹੀਂ ਸਾਡਾ ਮੰਨ ਲਓ ਕਿ ਇੱਥੇ ਸਾਨੂੰ ਦੇ ਯਾਰ ਅਸਲ ਮੈਨੇ ਜਦੋਂ ਦਾ ਨਾ ਮਜੀਠੀਏ ਦੀ ਇਹਦੀ ਤਰੀ ਵੀਡੀਓ ਜਦੋਂ ਦੀ ਮੈਂ ਭਾਈ ਭਾਈ ਸਾਹਬ ਦੇ ਜਦੋਂ ਇਹ ਉਲਟ ਪਾਇਆ ਹੈ ਹਾਂ ਹਾਂ ਜਦੋਂ ਇਹ ਨਸ਼ੇ ਦਾ ਕੰਮ ਕਰਦਾ ਰਿਹਾ ਨਸ਼ੇ ਦੇ ਕਿ ਮੁੱਡੇ ਜਿਹਦੇ ਜੇਲ ਮਜੀਠੀਆ ਕੱਟ ਕੇ ਆਇਆ ਹੈ ਹਾਂ ਤੇ ਜਦੋਂ ਇਹ ਕੰਮ ਕਰਦਾ ਰਿਹਾ ਤੇ ਇਹਨੇ ਤੇ ਬਾਈ ਜੀ ਬੰਦੇ ਇਹਨਾਂ ਦੇ ਹੁਣ ਤੈਨੂੰ ਪਤਾ ਪਾ ਲਈ ਹੋਏ ਸਾਰੇ ਮਨ ਲੋ ਲੋਕ ਗੈਂਗਸਟਰ ਹਾਂ ਹਾਂ ਇਹ ਕਾਨੂੰਨ ਨਿਸ਼ਾਨ ਖਰਾਾ ਸਕਦੇ ਤੇ ਮੈਂ ਤੇ ਲੋਕਾਂ ਨੂੰ ਮਾਤਾ ਤਾਦੀ ਦੱਸਿਆ ਤੇ ਇੱਕ ਤੁਹਾਨੂੰ ਦੇ ਵੀਡੀਓ ਤੁਸੀਂ ਦੇਣੀ ਜਰੂਰ ਸਾਰੇ ਚੈਨਲਾਂ ਵਾਲਿਆਂ ਨੂੰ ਪਾ ਠੀਕ ਹੈ ਮੀਡੀਆ ਦਾ ਵੀ ਆਪਣਾ ਤੈਨੂੰ ਪਤਾ ਬਹੁਤ ਸਪੋਰਟ ਕਰਦਾ ਮੀਡੀਆ ਦਾ ਵੀ ਮੈਂ ਹੁਣ ਧੰਨਵਾਦ ਅੱਜ ਕਰਨਾ ਚਾਹੁੰਨਾ ਤੇ ਦੂਜੇ ਨੰਬਰ ਤੇ ਜਿਹੜੀ ਮੈਂ ਰਿਕਾਰਡਿੰਗ ਆ ਕਰਨਾ ਪਿਆ ਨਾ ਹਾਂ ਇਹ ਸਕਾਰੀ ਫੋਨ ਹੈ ਮੰਨ ਲਓ ਕਿ ਇਹ ਮਗਰੋਂ ਆ ਉਦਿਮ ਜੀ ਠੀਕ ਹੈ ਬੋਲੀਏ ਕਿ ਜੇਲਾ ਚੋ ਰਿਕਾਰਡਿੰਗਾਂ ਹੁੰਦੀਆਂ ਨੇ ਇਹ ਸਰਕਾਰੀ ਫੋਨ ਹੈ 10 ਮਿੰਟ ਉਹਨਾਂ ਨੇ ਦਿੱਤੇ ਹੋਏ ਨੇ ਇੱਥੇ ਗੱਲ ਕਰਨ ਦੀ ਨਹੀਂ ਨਹੀਂ ਸਰਕਾਰੀ ਹੋ ਤਾਂ ਫੋਨ ਨਹੀਂ ਕੋਈ ਹੈਗਾ ਹੀ ਨਹੀਂ ਕਿਸੇ ਦਾ ਕੋਈ 10 ਦਾ ਪੂਰਾ ਟਾਈਮ ਹੀ ਰਹਿ ਗਿਆ ਪਰ ਪਰੇਸ਼ਾਨੀ ਦੇ ਨਾ ਆਇਆ ਜੇ ਕੋਈ ਪੰਥਲੀ ਜੇ ਕੁਝ ਹੋ ਵੀ ਜਾਏਗਾ ਤੇ ਕੋਈ ਨਾਲ ਆਪਣੀ ਸੰਗਤ ਖੜੀ ਹੈ ਸਾਨੂੰ ਮਾਣ ਹੈ ਸੰਗਤ ਤੇ ਠੀਕ ਹੈ ਠੀਕ ਹੈ ਵੀ ਮੈਂ ਛੇ ਨਾ ਰਿਕਾਰਡਿੰਗਾਂ ਦੇ ਵਿੱਚ ਆ ਕੋਈ ਅਸੀਂ ਡੋਲਣਾ ਨਹੀਂ ਨਾ ਅਸੀਂ ਡੋਲੇ ਆ ਅਸੀਂ ਪੰਥ ਦੀ ਪਿੱਠ ਨਹੀਂ ਲੱਗਣ ਦੇਣੀ ਜਦੋਂ ਸਾਡੇ ਨਾਲ ਖੜਾ ਠੀਕ ਹੈ ਠੀਕ ਹੈ ਤੇ ਜਿਵੇਂ ਲੋਕ ਕਹਿੰਦੇ ਮੰਤਰੀ ਡਰ ਗਿਆ ਮੰਤਰੀ ਭੱਜ ਗਿਆ ਮੰਤਰੀ ਅੱਜ ਵੀ ਉਵੇਂ ਉੱਥੇ ਹੀ ਖੜਾ ਹੈ ਤੇ ਮੰਤਰੀ ਕੱਲ ਵੀ ਉੱਥੇ ਖੜੇਗਾ ਮੰਤਰੀ ਦੀ ਜਮੀਰ ਜਾਗਦੀ ਹੈ ਮਰੀ ਨਹੀਂ ਹੁੰਦੀ ਜਮੀਰ ਠੀਕ ਹੈ ਠੀਕ ਹੈ ਜਿੱਥੇ ਤਾਂ ਕਈ ਮਾਤਾ ਮਰੀ ਜਿਹੜੇ ਮਰੀਆਂ ਜਿਹੜੇ ਜਿਉਂਦੇ ਆ ਉਹ ਮਰੀਆਂ ਵਰਗੇ ਤੇ ਜਿਹੜੇ ਮਰੇ ਉਹ ਵੀ ਜਿਉਂਦਿਆਂ ਵਰਗੇ ਇੱਥੇ ਜਮੀਰਾਂ ਦੇ ਮੁੱਲ ਪੈਂਦੇ ਨੇ ਸਰੀਰਾਂ ਦੇ ਨਹੀਂ ਪੈਂਦੇ